ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ diljit dosanjh ਬਾਰੇ, ਜੋ ਕਿ ਬਈ ਉਹਨਾਂ ਦੀ ਪਰਸੋਂ ਚੌਥੇ ਦੀ ਜੋ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਕਿ ਉਹਨੇ ਪ੍ਰਧਾਨ ਮੰਤਰੀ ਨਾਲ, ਮੋਦੀ ਨਾਲ ਮੁਲਾਕਾਤ ਕੀਤੀ ਸੀ ਤੇ ਜਿਹਦੇ ਵਿੱਚ ਕੁਝ ਲੋਕ ਕਿਸਾਨਾਂ ਵੱਲੋਂ ਵੀ ਇਹ ਕਹਿਣਾ ਵੀ ਉਹਨੇ ਸਿਰਫ ਸਾਡੇ ਕਿਸਾਨਾਂ ਦੀ, ਪੰਜਾਬ ਦੀ ਗੱਲ ਨਹੀਂ ਕੀਤੀ, ਇੱਕ ਮਿਲ ਕੇ ਜ਼ਰੂਰ ਆਏ ਆ। ਤਾਂ ਇਹ ਜੋ ਪੰਜਾਬ ਦੇ ਦਿਲਾਂ ਦੇ ਵਿੱਚ ਵਸਣ ਵਾਲਾ diljit dosanjh ਵੀ ਇਹ ਪੰਜਾਬ ਦੀ ਗੱਲ ਕਿਉਂ ਨਹੀਂ ਕਰ ਰਿਹਾ? ਜਿਵੇਂ ਕਿ ਅਸੀਂ ਹੁਣ ਗਿਆਨੀ ਬੂਟਾ ਸਿੰਘ ਜੀ ਦੀ ਵੀਡੀਓ ਦੇਖੀ ਆ, ਬੂਟਾ ਸਿੰਘ ਗਿਆਨੀ, ਉਹਨਾਂ ਦਾ ਚੈਨਲ ਵੀ ਸਰਚ ਕਰੇ ਤਾਂ ਆ ਜਾਊਗਾ। ਉਹਨਾਂ ਦੀ ਵੀ ਅਸੀਂ ਵੀਡੀਓ ਹੁਣੀ ਸੁਣ ਕੇ ਹਟੇ ਆ। ਉਹਨਾਂ ਨੇ ਵੀ ਇਹੀ ਗੱਲ ਕੀਤੀ ਆ ਵੀ ਜੋ diljit dosanjh ਆ, ਇੱਕ ਸਿੰਗਰ ਆ ਪੰਜਾਬ ਦਾ, ਜਿਹਦੇ ਵਿੱਚ ਉਹ ਇੱਕ ਆਪਣੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਨੂੰ ਮਿਲਿਆ, ਨਾ ਕੋਈ ਉਹ ਦਾਊਦ ਇਬਰਾਹਿਮ ਜਾਂ ਕਿਸੇ ਗੈਂਗਸਟਰ ਨੂੰ ਨਹੀਂ ਮਿਲਿਆ ਹੈਗਾ ਵੀ ਜਿਹਦੇ ਵਿੱਚ ਤੁਸੀਂ ਇੰਨਾ ਇਤਰਾਜ਼ ਕਰ ਰਹੇ ਹੋ। ਜਿਹਦੇ ਵਿੱਚ ਉਹ ਇੱਕ ਸਟਾਰ ਆ, ਸਟਾਰ ਹੋਣ ਦੇ ਨਾਤੇ ਆਪਣੇ ਪ੍ਰਧਾਨ ਮੰਤਰੀ ਵਾਸਤੇ ਗੁਲਦਸਤਾ ਲੈ ਕੇ ਵੀ ਗਏ ਅਤੇ ਮਿਲੇ ਆ ਉਹਨਾਂ ਨੂੰ, ਵੀ ਇਹਦੇ 'ਚ ਕੋਈ ਭੜਕਣ ਵਾਲੀ ਗੱਲ ਨਹੀਂ। ਤੇ ਜਿਹੜੇ ਆਪਣੇ ਕਿਸਾਨ ਭਰਾ ਕਹਿੰਦੇ ਆ ਵੀ ਪੰਜਾਬ ਦੀ ਗੱਲ ਨਹੀਂ ਕੀਤੀ ਇਹਨੇ, ਤੇ ਜੇ ਗੱਲ ਹੁਣ ਆਪਾਂ ਗੱਲ ਕਰੀਏ ਕਿਸਾਨਾਂ ਦੀ ਵੀ, ਚਲੋ ਮੰਨਦੇ ਆ ਜੋ ਇੱਕ ਬਜ਼ੁਰਗ 75 ਸਾਲ ਦਾ ਡੱਲੇਵਾਲ, ਜੋ ਕਿ ਮਰਨ ਵਰਤ ਤੇ ਬੈਠਾ ਤੇ ਜਿਹਨੂੰ ਕਿ ਅੱਜ 40 ਦਿਨ ਹੋ ਚੱਲੇ ਬਈ, ਮਰਨ ਵਰਤ ਹਲੇ ਤੱਕ ਜਾਰੀ ਆ। ਤੇ ਉਹਦੇ ਵਿੱਚ ਹੁਣ ਇਹਨਾਂ ਦਾ ਇਹ ਕਹਿਣਾ ਵੀ diljit dosanjh ਨੇ ਪੰਜਾਬ ਦੀ ਗੱਲ ਨਹੀਂ ਕੀਤੀ, ਉਹਨਾਂ ਦੇ ਸਾਹਮਣੇ ਕਿਸਾਨਾਂ ਦੀ ਗੱਲ ਨਹੀਂ ਕੀਤੀ, ਤਾਂ ਬਈ ਪਹਿਲਾ ਨੰਬਰ ਤਾਂ ਇਹ ਕਵਾਂਗੇ ਵੀ ਜੋ ਵੀ ਕੋਈ ਸਟਾਰ ਹੋਣ ਦੇ ਨਾਤੇ ਚਲੋ ਪ੍ਰਧਾਨ ਮੰਤਰੀ ਨੂੰ ਵੀ, ਚਲੋ ਉਹ ਤਾਂ ਜਿੰਨੀ ਕੁ ਆਪਾਂ ਕਹਿ ਦਈਏ ਬੰਦੇ ਦੀ ਔਕਾਤ, ਉਹਨਾਂ ਨੂੰ ਬੁਲਾਇਆ ਗਿਆ। ਚਲੋ ਜੇ ਹੁਣ ਗੱਲ ਕਰੀਏ, ਹਰ ਬੰਦਾ ਤਾਂ ਮੋਦੀ ਨੂੰ ਕੋਲੇ ਪਹੁੰਚ ਨਹੀਂ ਸਕਦਾ, ਨਾ ਹੀ ਮਿਲੇ ਮੋਦੀ ਕਿਸੇ ਨੂੰ। ਪ੍ਰਧਾਨ ਮੰਤਰੀ ਹੈ ਜੋ ਹਰ ਕਿਸੇ ਨੂੰ ਨਹੀਂ ਮਿਲਦਾ। ਜਿਵੇਂ ਵੀ ਲਾ ਲਓ, ਉਹ ਸਟਾਰ ਆ, ਪੰਜਾਬ ਦੇ ਗਾਣੇ ਗਾਉਂਦਾ, ਪੰਜਾਬ ਦੇ ਦਿਲਾਂ ਦੇ ਲੋਕਾਂ ਦੇ ਵਿੱਚ ਵਸਦਾ ਗਾ। ਤੇ ਗੱਲ ਹੁਣ ਇੰਨੀ ਕੁ ਆ ਬਈ, ਜੋ ਆਪਣੇ ਕਿਸਾਨ, ਇਹਨਾਂ ਦਾ ਕਹਿਣਾ ਇਹ ਹੈਗਾ ਵੀ ਦਿਲਜੀਤ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਜੇ ਹੁਣ ਗੱਲ ਕਰੀਏ ਆਪਾਂ ਜੋ ਡੱਲੇਵਾਲ ਸਾਹਿਬ ਨੂੰ ਲੈ ਕੇ, ਉਹ ਇੱਕ ਮਰਨ ਵਰਤ ਤੇ ਬੈਠੇ, ਕਿਉਂਕਿ ਜਿਹੜੇ ਹਿਸਾਬ ਨਾਲ ਅਸੀਂ ਹੁਣ ਕਵਾਂਗੇ, ਜਿਵੇਂ ਗਿਆਨੀ ਬੂਟਾ ਸਿੰਘ ਵੀ ਕਹਿ ਰਹੇ ਆ ਵੀ ਜੋ ਇਹ ਕਿਸਾਨ ਆ, ਇਹਨਾਂ ਨੇ ਮਜ਼ਦੂਰ ਦੀ ਗੱਲ ਕਦੇ ਵੀ ਨਹੀਂ ਕਿਤੇ ਕਰੀ ਗੀ। ਸਿਰਫ ਆਪਦੀਆਂ ਜ਼ਮੀਨਾਂ ਨੂੰ ਮੂਹਰੇ ਰੱਖਦੇ ਆ ਤੇ ਆਪਦੇ ਇਹ ਕਰਜ਼ੇ ਮੂਹਰੇ ਰੱਖਦੇ ਆ। ਪੰਜਾਬ ਦੀ ਗੱਲ ਕੋਈ, ਪੰਜਾਬ ਦੇ ਮਜ਼ਦੂਰਾਂ ਦੀ ਗੱਲ ਕੋਈ ਨਹੀਂ ਕਰਦੇ। ਸਿਰਫ ਆਪਦੀ ਜ਼ਮੀਨ ਨੂੰ ਲੈ ਕੇ ਹੀ ਇਹ ਉੱਥੇ ਜੋ ਕਹਿੰਦੇ ਧਰਨੇ ਲਾਉਂਦੇ ਆ, ਸੰਘਰਸ਼ ਲੜਦੇ ਆ ਜਿਹੜੇ ਪੰਜਾਬ ਵਾਸਤੇ, ਇਹ ਆਪਣੀਆਂ ਜ਼ਮੀਨਾਂ ਵਾਸਤੇ ਲੜਦੇ ਆ, ਨਾ ਕਿ ਇਹ ਮਜ਼ਦੂਰਾਂ ਨੂੰ ਲੈ ਕੇ ਕੋਈ ਗੱਲ ਨਹੀਂ ਆਪਦੇ ਬੰਨੀਓਂ ਕਰਦੇ। ਸਿਰਫ ਇਹਨਾਂ ਦੇ ਆਪਦੇ ਬਈ ਬਿਆਨ ਹੁੰਦੇ ਹੈਗੇ ਜੋ ਜ਼ਮੀਨਾਂ ਨੂੰ ਲੈ ਕੇ, ਆਪਦੇ ਕਰਜ਼ਿਆਂ ਨੂੰ ਲੈ ਕੇ, ਸਾਡੇ ਕਰਜ਼ੇ ਮਾਫ ਹੋ ਜਾਣ, ਅੱਡੋ ਅੱਡੀ ਮੰਗਾਂ ਗੀਆਂ। ਤੇ ਇਹਦੇ ਵਿੱਚ ਕਦੇ ਇਹਨਾਂ ਨੇ ਮਜ਼ਦੂਰਾਂ ਦਾ ਜ਼ਿਕਰ ਕਦੇ ਵੀ ਨਹੀਂ ਕਰਿਆ, ਜਿਹਦੇ ਵਿੱਚ ਹੁਣ ਗੱਲ ਕਰੀਏ ਵੀ ਕਈ ਸਾਲਾਂ ਤੋਂ ਹੀ 400 ਰੁਪਿਆ ਮਜ਼ਦੂਰੀ ਚੱਲਦੀ ਆਈ ਆ, ਜਿਹਦੇ ਵਿੱਚ 200 ਰੁਪਿਆ ਘਰ ਦੇ ਖਰਚੇ ਹੋ ਜਾਂਦੇ ਆ, ਬਾਕੀ ਬੱਚਿਆਂ ਦਾ ਖਰਚਾ ਹੋ ਜਾਂਦਾ। ਤਾਂ ਇੰਨੀ ਮਹਿੰਗਾਈ ਦੇ ਵਿੱਚ ਮਜ਼ਦੂਰ ਬੰਦਾ ਕਿੱਥੇ ਜੀ ਲੂਗਾ? ਜੇ ਗੱਲ ਕਰੀਏ ਦਿੱਲੀ ਦੀ ਜਾਂ ਕਿਤੇ ਹੋਰ ਵੱਡੇ ਸ਼ਹਿਰ ਆ, ਜੋ ਇੱਧਰ ਹਜੇ ਹੈਗਾ ਗਾ ਮਜ਼ਦੂਰ ਦਾ 900 ਰੁਪਿਆ, 800 ਰੁਪਿਆ ਮਜ਼ਦੂਰੀ ਦਾ, ਤੇ ਪੰਜਾਬ ਇਹਨਾਂ ਨੇ ਜਮਾ ਥੱਲੇ ਲਾ ਰੱਖਿਆ, ਜਿਹਨੂੰ ਕਿ 400 ਰੁਪਏ ਵਿੱਚ ਸਾਡਾ ਮਜ਼ਦੂਰ ਜੋ ਘਰ ਦਾ 200 ਖਰਚਾ ਚੁੱਲ੍ਹਾ ਹੋ ਜਾਂਦਾ, ਬਾਕੀ ਮੰਨ ਕੇ ਚਲੋ ਜੋ ਬੱਚਿਆਂ ਦੀਆਂ ਪੜ੍ਹਾਈਆਂ ਤੇ ਉਹਦੇ ਵਿੱਚ ਬਚੂਗਾ ਕੀ? ਸਾਡੇ ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ, ਸਿਰਫ ਇਹ ਆਪਦੀ ਗੱਲ ਮੂਹਰੇ ਰੱਖਦੇ ਆ ਕਿਸਾਨ। ਗੱਲ ਇਹਨਾਂ ਨੂੰ ਇੰਨੀ ਕੁ ਅਪੀਲ ਕਰਦੇ ਆ, ਜਦੋਂ ਵੀ ਕੋਈ ਕਿਤੇ ਜਾਂ ਧਰਨੇ ਲੱਗਦੇ ਉੱਥੇ ਮਜ਼ਦੂਰਾਂ ਦੀ ਵੀ ਗੱਲ ਕਰਿਆ ਕਰੋ, ਕਿਉਂਕਿ ਉਹ ਵੀ ਇੱਕ ਪੰਜਾਬ ਦੇ ਵਿੱਚ ਰਹਿਣ ਵਾਲੇ ਵਸਨੀਕ ਲੋਕ ਆ, ਤਾਂ ਉਹਨਾਂ ਦੀ ਗੱਲ ਸਾਂਝੀ ਗੱਲ ਕਰਿਆ ਕਰੋ ਵੀ ਹਾਂਜੀ, ਮਜ਼ਦੂਰਾਂ ਨੂੰ ਵੀ ਅਸੀਂ ਕੋਈ ਆਪਦੇ ਬੰਨਿਓ ਕਹਿਣਾ ਚਾਹੁੰਦੇ ਆ ਵੀ ਭਾਈ ਉਹਨਾਂ ਦੀ ਮਜ਼ਦੂਰੀ ਵਧਾ ਦਿੱਤੀ ਜਾਵੇ। ਜੋ ਵੀ ਇੱਕ ਮਜ਼ਦੂਰ ਸਾਰਾ ਦਿਨ, ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਮਾ ਰਹਿੰਦਾ, ਮਜ਼ਦੂਰੀ ਉਹਨੂੰ 400 ਰੁਪਿਆ ਮਿਲਦੀ ਹੈ ਸਾਰੀ। ਤਾਂ ਇਹ ਗੱਲ ਕਹਿਣ ਨੂੰ ਹੁਣ ਆਪਾਂ ਇਹ ਗੱਲ ਕਵਾਂਗੇ, ਵੱਡੀ ਗੱਲ ਇਹ ਆ ਵੀ ਆਪਦੀਆਂ ਗੱਲਾਂ ਇਹ ਮੂਹਰੇ ਰੱਖ ਦਿੰਦੇ ਆ, ਜਿਹਦੇ ਵਿੱਚ ਹੁਣ ਇਹ ਜੋ ਆਪਾਂ ਕਹਿ ਦਈਏ ਜੋ ਸਟਾਰ ਦਿਲਜੀਤ ਸਿੰਘ, diljit dosanjh, ਜੋ ਇੱਕ ਸਿੰਗਰ ਆ, ਪੰਜਾਬ ਦੇ ਜੋ ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ, ਤੇ ਉਹ ਇੱਕ ਸਿਰਫ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਿਆ ਤੇ ਇਹਨਾਂ ਨੇ ਉਹਦਾ ਬਹੁਤ ਜ਼ਿਕਰ ਕੀਤਾ ਵੀ ਇਹਨੇ ਕਿਸਾਨਾਂ ਦੀ ਗੱਲ ਨਹੀਂ ਕੀਤੀ। ਜਦੋਂ ਕੋਈ ਗਲਤੀ ਹੁੰਦੀ ਆ ਉਹਨੂੰ ਕਿਹਾ ਵੀ ਜਾਂਦਾ। ਜਦੋਂ ਇਹਦੇ ਹੁਣ ਆ ਸ਼ਹੀਦੀ ਦਿਹਾੜੇ ਆਪਣੇ ਜੋ ਚਾਰ ਸਾਹਿਬਜ਼ਾਦੇ, ਆਪਾਂ ਨੂੰ ਸਾਰਿਆਂ ਨੂੰ ਪਤਾ, ਗੁਰੂ ਗੋਬਿੰਦ ਸਿੰਘ ਦੇ ਜੋ ਦੋ ਪੁੱਤਰ ਵੀ ਸ਼ਹੀਦ ਹੋਏ ਸੀ, ਨੀਹਾਂ ਵਿੱਚ ਚਿਣੇ ਗਏ ਸੀ ਪੋਹ ਦੇ ਮਹੀਨੇ ਦੇ ਵਿੱਚ, ਤੇ ਉਹਨਾਂ ਨੂੰ ਇਹ ਇੱਕ ਬਹੁਤ ਬਹੁਤ ਚੈਨਲਾਂ ਤੋਂ ਵੀਡੀਓ ਪੈ ਗਈਆਂ ਸੀ ਉਹਨਾਂ ਦੇ ਖਿਲਾਫ। ਜੇ ਉੱਥੇ ਗਲਤੀ ਹੁੰਦੀ ਆ, ਆਪਣਾ ਪੰਜਾਬ ਚੰਗੀ ਤਰ੍ਹਾਂ ਛਾਣ ਦਿੰਦਾ ਗੱਲ ਨੂੰ, ਸਾਰਿਆਂ ਨੂੰ ਪਤਾ ਇਹ ਤਾਂ। ਉੱਥੇ ਉਹਦੇ ਖਿਲਾਫ ਬਹੁਤ ਵੀਡੀਓ ਪਈਆਂ ਵੀ ਤੁਸੀਂ ਜੋ ਸ਼ਹੀਦੀ ਦਿਹਾੜੀ ਦੇ ਵਿੱਚ, ਸ਼ਹੀਦੀ ਦਿਹਾੜੇ ਚੱਲ ਰਹੇ ਤੇ ਇਹਦੇ ਵਿੱਚ ਤੁਸੀਂ ਕਿਤੇ ਵੀ ਆਪਣਾ ਸ਼ੋਅ ਨਹੀਂ ਲਾਉਣਾ। ਬਹੁਤ ਵੀਡੀਓ ਪਈਆਂ ਸੀ ਉਹਦੇ ਖਿਲਾਫ। ਵੀ ਜੋ ਪੰਜਾਬ ਦੇ ਵਿੱਚ ਹੁੰਦਾ, ਆਪਣਾ ਪੰਜਾਬ ਦੇ ਵਿੱਚ ਗੱਲ ਐਸੀ ਆ, ਜੋ ਵੀ ਗੱਲ ਹੁੰਦੀ ਹੈ ਚੰਗੀ ਤਰ੍ਹਾਂ ਛਾਣ ਦਿੱਤੀ ਜਾਂਦੀ ਹੈ। ਜੇ ਇੱਕ ਨਾ ਇੱਕ ਗਲਤੀ ਕਰ ਜੂ ਤਾਂ ਦੂਜਾ ਉਹਦੀ ਨਾਲ ਦੀ ਨਾਲ ਤੁਰੰਤ ਉਹਦੇ ਵੀਡੀਓ ਪੈਣ ਲੱਗ ਜਾਂਦੀਆਂ। ਵੀ ਇਹ ਹੁਣ ਜੇ ਗੱਲ ਕਰੀਏ ਵੀ ਇੱਕ ਸਿਰਫ ਪ੍ਰਧਾਨ ਮੰਤਰੀ ਨੂੰ ਮਿਲਿਆ ਆਪਣੇ ਦੇਸ਼ ਦੇ ਨੂੰ, ਜਿਹਦੇ ਵਿੱਚ ਇਹਦੇ ਵਿੱਚ ਕੋਈ ਖਾਸ ਜ਼ਿਕਰ ਕਰਨ ਵਾਲੀ ਗੱਲ ਨਹੀਂ। ਤੇ ਕਿਸਾਨਾਂ ਦਾ ਕਹਿਣਾ ਇਹ ਆ ਵੀ ਇਹ ਪੰਜਾਬ ਦੀ ਗੱਲ ਨਹੀਂ ਕੀਤੀ, ਕਿਸਾਨਾਂ ਦੀ ਨਹੀਂ ਕੀਤੀ, ਮੋਦੀ ਕੋਲੇ ਜਾ ਕੇ ਮਿਲ ਕੇ ਆਏ ਇਹ, ਤੇ ਵੀ ਇਹ ਪੰਜਾਬ ਦੀਆਂ ਗੱਲਾਂ ਨਹੀਂ ਕਰ ਰਹੇ। ਤੇ ਜੇ ਹੁਣ ਗੱਲ ਕਰੀਏ ਕਿਸਾਨਾਂ ਦੀ, ਇਹ ਮਜ਼ਦੂਰਾਂ ਦੀ ਗੱਲ ਨਹੀਂ ਕਰ ਰਹੇ ਫਿਰ।
ਸਾਡੇ ਜੋ ਮਜ਼ਦੂਰ 400 ਰੁਪਏ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਮ੍ਹਾਂ ਰਹਿੰਦੇ ਆ। ਠੰਡ ਵੀ ਬਹੁਤ ਹੋ ਰਹੀ ਆ, ਪੋਹ ਦੇ ਮਹੀਨੇ ਚੱਲ ਰਹੇ ਆ ਤੇ ਮਜਬੂਰ ਹੋ ਕੇ ਉਹਨਾਂ ਨੂੰ, ਚਲੋ ਮਜ਼ਦੂਰੀ ਆ, ਕਰਨਾ ਪੈਂਦਾ, ਮਜਬੂਰ ਹੁੰਦਾ ਮਜ਼ਦੂਰ ਹੁੰਦਾ ਜੋ, ਤਾਂ ਉਹਦੀ ਇਹਨਾਂ ਨੇ ਕਦੇ ਗੱਲ ਨਹੀਂ ਕੀਤੀ, ਕਦੇ ਕੋਈ ਜ਼ਿਕਰ ਨਹੀਂ ਕੀਤਾ। ਤਾਂ ਇਹਦਾ ਕਰਕੇ ਹੁਣ ਆਪਾਂ ਇਹੀ ਬਈ ਕਹਿਣਾ ਚਾਹੁੰਦੇ ਆ ਕਿਸਾਨ ਭਰਾਵਾਂ ਨੂੰ ਵੀ ਵਿੱਚ ਮਜ਼ਦੂਰਾਂ ਦੀ ਗੱਲ ਜ਼ਰੂਰ ਰੱਖਿਆ ਕਰੋ, ਮਜ਼ਦੂਰ ਵੀ ਇੱਕ ਪੰਜਾਬ ਦੇ ਰਹਿਣ ਵਾਲੇ ਆ। ਚਲੋ ਜੀ, ਅੱਜ ਦੇ ਜੋ ਬੂਟਾ ਸਿੰਘ ਦੇ ਗਿਆਨੀ ਦੇ ਬਿਆਨ ਸੀ, ਉਹ ਤੁਹਾਨੂੰ ਚੈਨਲ ਜਦੋਂ ਸਰਚ ਕਰੋਗੇ ਗਿਆਨੀ ਬੂਟਾ ਸਿੰਘ, ਉਹਦੀ ਵੀਡੀਓ ਵੀ ਮਿਲ ਜਾਣੀ ਹੈ। ਤੇ ਅੱਜ ਦੇ ਜੋ ਵਿਚਾਰ ਸੀ ਆਪਣੇ ਦਿਲਜੀਤ ਦੁਸਾਂਝ ਦੇ, ਤੇ ਜੋ ਉਹਨਾਂ ਦੇ ਹੱਕ ਦੇ ਵਿੱਚ ਸੀ, ਪਰ ਇੰਨੀ ਕੁ ਅਪੀਲ ਜ਼ਰੂਰ ਕਰਦੇ ਹਾਂ ਵੀ ਜੋ ਡੱਲੇਵਾਲ ਸਾਹਿਬ ਆ ਬਈ, ਉਹਨਾਂ ਦਾ ਨਾਲ ਰਲ ਮਿਲ ਕੇ ਸਾਰੇ ਸਾਥ ਦਿਓ ਕਿਸਾਨ ਭਰਾ। ਤੇ ਇੰਨੀ ਕੁ ਅਪੀਲ ਫਿਰ ਤੋਂ ਕਰ ਰਹੇ ਹਾਂਗੇ ਆਪਾਂ ਵੀ ਨਾਲ ਮਜ਼ਦੂਰਾਂ ਦੀ ਗੱਲ ਜ਼ਰੂਰ ਕਰਿਆ ਕਰੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ ਜੀ, ਧੰਨਵਾਦ।